ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਲੋਕ ਵੀਡੀਓ ਸ਼ੇਅਰ ਕਰਦੇ ਨੇ ਕਿ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਦਾ, ਮੈਂ ਉਹਨਾਂ ਨੂੰ ਜਵਾਬ ਦੇਣ ਲੱਗਿਆ ਜਿਹੜੇ ਟਲਦੇ ਨਹੀਂ। ਆਹ ਲੋ ਜੀ, ਹਰਜੀਤ ਸਿੰਘ ਨੇ ਪਾ ਲੀਆਂ ਰੁਦਰਾਕਸ਼ ਦੀਆਂ ਮਾਲਾਂ, ਆ ਪਾ ਲਈ। ਇਹ ਇੱਕ ਨਾਲ ਗੱਲ ਨਹੀਂ ਬਣੀ, ਇਹ ਇੱਕ ਹੋਰ ਪਾ ਲਈ। ਤੇ ਆਹ ਲਾ ਲਿਆ ਹਰਜੀਤ ਸਿੰਘ ਨੇ ਇੱਥੇ ਤਿਲਕ। ਆਹ ਪਾ ਲਈ ਡਾਇਮੰਡ ਦੀ ਰਿੰਗ, ਸ਼ੁੱਕਰ ਮਜ਼ਬੂਤ ਹੋ ਜਾਊਗਾ। ਆਹ ਲਾ ਲਈ ਆਪਾਂ ਨੇ ਵਾਚ। ਗੜਗੱਜ ਸਿੰਘ ਜੀ, ਕੁਲਦੀਪ ਸਿੰਘ ਗੜਗੱਜ ਜੀ, ਆਪ ਜੀ ਕਹਿ ਰਹੇ ਹੋ ਕਿ ਮੈਂ ਬਹਿਰੂਪੀਆ, ਆ ਬਣ ਗਿਆ ਮੈਂ ਬਹਿਰੂਪੀਆ। ਇਹਦੇ ਨਾਲ ਦੱਸੋ ਪੰਥ ਦਾ ਕੀ ਨੁਕਸਾਨ ਹੋਇਆ? ਇਹਨਾਂ ਤਿਲਕ ਦੇ ਨਾਲ, ਇਹਨਾਂ ਮਾਲਾਂ ਦੇ ਨਾਲ ਦੱਸੋ ਕਿਹੜੀ ਪੰਥ ਨੂੰ ਢਾਹ ਲੱਗ ਗਈ? ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਮਾਜ਼ ਕਰਾਉਂਦੇ ਹੋ, ਉਦੋਂ ਢਾਹ ਨਹੀਂ ਲੱਗੀ? ਤੁਸੀਂ ਜਦੋਂ ਚੋਰੀ ਤੋਂ ਡਰਦੇ ਅੰਮ੍ਰਿਤ ਵੇਲੇ ਹੀ ਜਾ ਕੇ ਜਥੇਦਾਰੀ ਦੀ ਤੁਸੀਂ ਉੱਥੇ ਸਰੋਪਾ ਲੈਂਦੇ ਹੋ, ਉਦੋਂ ਢਾਹ ਨਹੀਂ ਲੱਗੀ ਪੰਥ ਨੂੰ? ਜਦੋਂ ਤੁਸੀਂ ਅੰਗਰੇਜ਼ਾਂ ਵਾਲੀ ਟੁੱਚੀ ਵਾਲੀ ਪੱਗ ਬੰਨ੍ਹਦੇ ਹੋ, ਉਹ ਨਹੀਂ ਲੱਗਦੀ। ਪੰਥ ਸ਼੍ਰੋਮਣੀ ਬੁੱਢਾ ਦਲ 96 ਕਰੋੜੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਉਹ ਜਥੇਦਾਰ ਨੇ। ਬੁੱਢਾ ਦਲ ਪੰਥ ਆ, ਨਿਹੰਗ ਪੰਥ ਹੈ। ਪੰਥ ਦੇ ਵਿੱਚ ਤੁਹਾਨੂੰ ਪ੍ਰਵਾਨਗੀ ਨਹੀਂ ਹੈ, ਪੰਥ ਦੇ ਤੁਸੀਂ ਉਲਟ ਜਾਂਦੇ ਹੋ। ਤੁਸੀਂ ਪੰਥ ਦਾ ਬਾਣਾ ਨਹੀਂ ਪਾਇਆ ਵਾ। ਪੰਥ ਦਾ ਬਾਣਾ ਨੀਲਾ, ਪੰਥ ਦਾ ਬਾਣਾ ਨਿਹੰਗ ਸਿੰਘਾਂ ਦਾ। ਪੰਥ ਲਾਉਂਦਾ ਕਮਰ ਕੱਸਾ, ਪੰਥ ਸਜਾਉਂਦਾ ਸ਼ਸਤਰ, ਪੰਥ ਸਜਾਉਂਦਾ ਦਮਾਲੇ। ਮੈਂ ਨਿਹੰਗ ਸਿੰਘ ਆ, ਨਿਹੰਗ ਬਾਬਾ ਫਕੀਰ ਸਿੰਘ ਦੀ ਵੰਸ਼ ਚੋਂ। ਤੇਰਾ ਖਾਨਦਾਨ ਕੀ ਹੈ? ਤੇਰੀ ਦੇਣ ਕੀ ਹੈ? ਮੈਨੂੰ ਦੱਸਦਾ। ਆ ਬਣ ਗਿਆ ਮੈਂ, ਆ ਲੈ ਇੱਤਰ ਵੀ ਲਾ ਲਿਆ, ਪਰਫਿਊਮ। ਇਸ ਗੱਲ ਕਰਕੇ ਤੁਹਾਨੂੰ ਮੰਦਰਾਂ ਨਾਲ ਤਕਲੀਫ ਹੈ, ਤੁਹਾਨੂੰ ਗਰੀਬ ਲੋਕਾਂ ਨਾਲ ਤਕਲੀਫ ਹੈ। ਤੁਸੀਂ ਲੋਕਾਂ ਦੀ ਆਵਾਜ਼ ਦਬਾਉਣੀ ਚਾਹੁੰਦੇ ਹੋ। ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ ਹੈ? ਕਿਉਂ? ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚ ਗੁਰ ਏਕ ਧਿਆਨ। ਇਹ ਪੰਥ ਕੀ ਦੇ ਅਰਥ ਪਤਾ ਤੁਹਾਨੂੰ? ਅਕਾਲ ਤਖਤ ਦੀ ਮਰਿਆਦਾ ਪੰਜ ਦੀ ਹੈ। ਕੱਲੇ ਪ੍ਰੈਸ ਕਾਨਫਰੰਸ ਕਰਕੇ ਕਿਹੜੀ ਤੁਸੀਂ ਖਾਲਿਸਤਾਨ ਦੀ ਏਜੰਸੀ ਨੂੰ ਖੁਸ਼ ਕੀਤਾ ਹੈ? ਜਿਹੜੀ ਮੈਨੂੰ ਮਾਰਨਾ ਚਾਹੁੰਦੀ ਤੇ ਮਰਵਾਉਣਾ ਚਾਹੁੰਦੀ ਆ, ਮੈਨੂੰ ਮਰਵਾਉਣਾ ਚਾਹੁੰਦੇ ਆ ਤੁਸੀਂ। ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ ਹੈ? ਕਿਹੜੇ ਲੋਕਾਂ ਨੂੰ ਕੀਤਾ ਹੈ? ਕਿਆ ISI ਨੂੰ ਖੁਸ਼ ਕੀਤਾ ਤੁਸੀਂ? ਇਹਦੀ ਪੜਤਾਲ ਹੋਊਗੀ।
ਦੂਜੀ ਗੱਲ, ਪੰਥ ਨੂੰ ਪਤਾ ਹੈ ਕਿ ਹਰਜੀਤ ਸਿੰਘ ਨੇ ਕਿਸੇ ਗੁਰਦੁਆਰੇ ਨੂੰ ਨਹੀਂ ਮਾੜਾ ਕਿਹਾ, ਹਰਜੀਤ ਸਿੰਘ ਨੇ ਗ੍ਰੰਥਾਂ ਨੂੰ ਨਹੀਂ ਮਾੜਾ ਕਿਹਾ, ਹਰਜੀਤ ਸਿੰਘ ਨੇ ਸਰੋਵਰਾਂ ਨੂੰ ਨਹੀਂ ਮਾੜਾ ਕਿਹਾ, ਹਰਜੀਤ ਸਿੰਘ ਨੇ ਕਿਸੇ ਪੰਥਕ ਸ਼ਖਸੀਅਤ ਨੂੰ ਮਾੜਾ ਨਹੀਂ ਕਿਹਾ, ਹਰਜੀਤ ਸਿੰਘ ਨੇ ਮਰਿਆਦਾ ਨਹੀਂ ਭੰਗ ਕੀਤੀ, ਹਰਜੀਤ ਸਿੰਘ ਨੇ ਅੰਮ੍ਰਿਤ ਨਹੀਂ ਭੰਗ ਕੀਤਾ। ਲੇਕਿਨ ਤੁਹਾਡੀ ਇੱਕ ਪ੍ਰੋਬਲਮ ਹੈ, ਪਤਾ ਕਿਆ ਏ? ਤੁਸੀਂ ਆ ਮਸ਼ੀਨਰੀ, ਜੇ ਪੰਗਾ ਲੈਣਾ ਤਾਂ ਛੇਕਣਾ ਤਾਂ ਸਰਬਜੀਤ ਸਿੰਘ ਧੂਮੇ ਨੇ ਕਿਆ ਕਿਆ ਨਹੀਂ ਕੀਤਾ, ਆਹ ਸਾਰੀਆਂ ਲਿਖਤਾਂ ਤੁਹਾਨੂੰ ਪਤਾ ਹੀ ਹੈ। ਤੁਹਾਡੇ ਬੜੇ ਭਾਈ ਨੇ ਜਿਹੜਾ ਨਵਾਂ ਢੱਡਰੀ ਵਾਲੇ ਨਾਲ ਜੱਫੀਆਂ ਪਾ ਰਿਹਾ, ਉਹਨੇ ਕਿੰਨੀਆਂ ਵੀਡੀਓ ਅਜੇ ਵੀ ਸੋਸ਼ਲ ਮੀਡੀਆ ਤੇ ਜਿਹੜੀਆਂ ਉਹਨੇ ਪੰਥ ਦੇ ਅਗੇਂਸਟ, ਧਰਮ ਦੇ ਅਗੇਂਸਟ, ਉਹਨੇ ਮਰਿਆਦਾ ਦੇ ਅਗੇਂਸਟ ਸਰੋਵਰਾਂ ਤੇ ਕਿੰਤੂ ਪਰੰਤੂ ਕਰੀਆਂ, ਉਹਨਾਂ ਨਾਲ ਤੇਰੀ ਯਾਰੀ? ਉੱਥੇ ਨਹੀਂ ਤੁਹਾਡੀ ਜ਼ਬਾਨ ਖੁੱਲ੍ਹਣੀ। ਨਾ ਤੁਹਾਨੂੰ ਟਕਸਾਲ ਨੇ ਮੰਨਿਆ, ਨਾ ਤੁਹਾਨੂੰ ਬੁੱਢਾ ਦਲ ਨੇ ਮੰਨਿਆ। You are employee, ਤੁਸੀਂ ਸਾਡੇ ਵਰਕਰ ਹੋ, ਇੰਪਲਾਈ ਹੋ। ਤੁਹਾਨੂੰ ਪਤਾ ਹੈ, ਜਿਹੜਾ ਬੰਦਾ ਪਾਵਰ 'ਚ ਹੋ ਜਾਵੇ, ਉਹ ਇੰਪਲਾਈ ਐਂ ਬਦਲ ਦਿੰਦਾ ਹੈ। ਤੁਹਾਨੂੰ ਪਤਾ ਤੁਹਾਡੇ ਨਾਲ ਕੀ ਹੋਇਆ।